ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਕਈ ਵਾਰੀ ਹਾਲਾਤ ਇੱਦਾਂ ਦੇ ਬਣ ਜਾਂਦੇ ਨੇ, ਆਪਣੇ ਵੀ ਆਪਣੇ ਕੋਲੋਂ ਮੁੱਖ ਮੁੜ ਜਾਂਦੇ ਨੇ ਅਤੇ ਉਸ ਟਾਈਮ ਇੱਕ ਪਰਮਾਤਮਾ ਦਾ ਆਪਾਂ ਨੂੰ ਸਹਾਰਾ ਹੁੰਦਾ, ਜਿਹਨੇ ਕਿ ਕਿ ਆਪਣਿਆਂ ਦਾ ਅਤੇ ਬੇਗਾਨਿਆਂ ਦਾ ਪਤਾ ਕਦੋਂ ਪਤਾ ਲੱਗਦਾ? ਜਦੋਂ ਆਪਣੇ 'ਤੇ ਹਾਲਾਤ ਮਾੜੇ ਹੁੰਦੇ ਨੇ। ਜਿਵੇਂ ਕਿ ਮੈਨੂੰ ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਮੇਰੀ ਤਬੀਅਤ ਖਰਾਬ ਹੈ। ਅੱਜ ਬਹੁਤ ਜ਼ਿਆਦਾ ਤਬੀਅਤ ਖਰਾਬ ਹੈ ਮੇਰੀ। ਅਤੇ ਵਾਹਿਗੁਰੂ ਜੀ, ਇੱਕ ਓਟ ਆਸਰਾ ਤਾਂ ਸਿਰਫ ਉਸ ਅਕਾਲ ਪੁਰਖ ਦਾ ਹੁੰਦਾ, ਵਾਹਿਗੁਰੂ ਦਾ ਹੁੰਦਾ, ਪਰ ਫਿਰ ਵੀ ਆਪਾਂ ਨੂੰ ਆਪਣਿਆਂ ਦਾ ਇੱਕ ਆਸਰਾ ਹੁੰਦਾ ਇਹ ਕਿ ਇਹ ਹੁੰਦਾ ਕਿ ਇਹ ਸਾਡਾ ਆਪਣਾ ਵਾ। ਪਰ ਮੈਂ ਮੈਨੂੰ ਮੈਂ ਪੂਰਾ ਯਕੀਨ ਹੋ ਗਿਆ ਵੀ ਆਪਣਾ ਅੱਜ ਕੱਲ੍ਹ ਕੋਈ ਵੀ ਨਹੀਂ ਹੈਗਾ, ਇੱਕ ਉਸ ਅਕਾਲ ਪੁਰਖ ਤੋਂ, ਵਾਹਿਗੁਰੂ ਤੋਂ ਬਿਨਾਂ। ਜਦੋਂ ਵੀ ਆਪਾਂ ਰੋਣਾ ਤਾਂ ਆਪਾਂ ਉਸ ਅਕਾਲ ਪੁਰਖ ਦੇ ਅੱਗੇ ਰੋਵੋ, ਆਪਣੇ ਅੱਗੇ ਕਦੇ ਨਾ ਰੋਵੋ, ਕਿਉਂਕਿ ਆਪਣੇ ਤਾਂ ਆਪਣਾ ਮਜ਼ਾਕ ਹੀ ਉਡਾਉਂਦੇ ਹੁੰਦੇ ਨੇ। ਅਤੇ ਜਾਣੀ ਕਿ ਇਹੋ ਜਿਹੇ ਹਾਲਾਤਾਂ ਵਿੱਚੋਂ ਪਹਿਲਾਂ ਵੀ ਮੈਂ ਬਹੁਤ ਲੰਘੀ ਹੋਈ ਹਾਂ ਕਿ ਆਪਣਿਆਂ ਨੇ ਬਹੁਤ ਹੀ ਮਜ਼ਾਕ ਉਡਾਏ ਨੇ ਅਤੇ ਅੱਜ ਵੀ ਉਡਾ ਰਹੇ ਨੇ, ਪਰ ਵਾਹਿਗੁਰੂ ਨੇ ਬਾਂਹ ਫੜੀ ਹੋਈ ਹੈ। ਪਰ ਮਾੜੇ ਚੰਗੇ ਬੰਦੇ ਦਾ ਜਾਂ ਆਪਣੇ ਬੇਗਾਨੇ ਬੰਦੇ ਦਾ ਪਤਾ ਕਦੋਂ ਲੱਗਦਾ? ਜਦੋਂ ਆਪਣੇ 'ਤੇ ਕੋਈ ਮਾੜਾ ਵਕਤ ਆਉਂਦਾ। ਜਦੋਂ ਮਾੜੇ ਵਕਤ ਦੇ ਵਿੱਚ ਆਪਾਂ ਨੂੰ ਆਪਣੇ ਨਾਲ ਦੇ ਜੰਮੇ ਵੀ ਜਾਂ ਆਪਣੇ ਭੈਣ ਭਰਾ ਵੀ ਜਦੋਂ ਛੱਡ ਜਾਂਦੇ ਨੇ, ਅਤੇ ਉਦੋਂ ਫਿਰ ਆਪਾਂ ਕੀ ਉਹਨਾਂ ਤੋਂ ਕਰਾਉਣਾ, ਆਪਣੇ ਨਾਲ ਦੇ ਵੀ ਜੰਮਿਆਂ ਤੋਂ। ਇੱਦੋਂ ਤਾਂ ਇਹ ਹੁੰਦਾ ਕਿ ਆਪਣੇ ਨਾ ਹੀ ਹੁੰਦੇ। ਅਤੇ ਦਾਸ ਨੂੰ ਕੁਝ ਇੱਦਾਂ ਮਹਿਸੂਸ ਹੋ ਰਿਹਾ ਕਿ ਜਿਵੇਂ ਕਿ ਮੈਨੂੰ ਇੱਦਾਂ ਮਹਿਸੂਸ ਹੋ ਰਿਹਾ ਕਿ ਮੈਂ ਇਸ ਦੁਨੀਆ ਨੂੰ ਫਤਿਹ ਬੁਲਾ ਜਾਂ। ਮਨ ਇੰਨਾ ਕੁ ਭਾਵੁਕ ਹੋਇਆ ਬਹੁਤ ਜ਼ਿਆਦਾ, ਕਿਉਂਕਿ ਜਦੋਂ ਕੋਈ ਵੀ ਕਿਸੇ ਨੂੰ ਕੋਈ ਫੋਨ ਕਰਕੇ ਵੀ ਨਹੀਂ ਪੁੱਛਦਾ, ਅੱਜ ਕੱਲ੍ਹ ਫੋਨ ਦਾ ਜ਼ਮਾਨਾ ਹੈ। ਪਹਿਲਾਂ ਤਾਂ ਇੱਦਾਂ ਦਾ ਹਾਲਾਤ ਹੁੰਦੇ ਸੀ ਕਿ ਜਦੋਂ ਭੈਣ ਭਰਾ ਕੋਈ ਬਿਮਾਰ ਹੁੰਦਾ ਜਾਂ ਕੁਛ ਵੀ ਹੁੰਦਾ, ਉਹਦੇ ਕੋਲ ਚੱਲ ਕੇ ਜਾ ਕੇ ਪਤਾ ਲੈਣ ਜਾਣਾ ਪੈਂਦਾ ਸੀ ਕਿ ਉਹਨੂੰ ਕੀ ਤਕਲੀਫ ਆ, ਉਹ ਕੀ ਪ੍ਰੋਬਲਮ ਦੇ ਵਿੱਚ ਹੈ। ਅਤੇ ਅੱਜ ਕੱਲ੍ਹ ਤਾਂ ਹਰ ਇੱਕ ਬੱਚੇ ਬੱਚੀ ਦੇ ਕੋਲ ਫੋਨ ਹੈਗੇ। ਜਦੋਂ ਵੀ ਸੁਬਾਹ ਲਾਓ, ਸ਼ਾਮ ਲਾਓ, ਜਦੋਂ ਵੀ ਟਾਈਮ ਮਿਲਦਾ ਉਦੋਂ ਵੀ ਆਪਾਂ ਆਪਣੇ ਭੈਣ ਭਰਾ ਨਾਲ ਫੋਨ 'ਤੇ ਗੱਲ ਕਰ ਸਕਦੇ ਹੁੰਦੇ ਹਾਂ। ਅਤੇ ਪਰ ਪਰਖ ਹੋ ਜਾਂਦੀ ਹੁੰਦੀ ਹੈ ਮਾੜੇ ਸਮੇਂ ਦੇ ਵਿੱਚ ਵੀ ਕੌਣ ਸਾਥ ਦਿੰਦਾ ਅਤੇ ਕੌਣ ਨਹੀਂ ਸਾਥ ਦਿੰਦਾ। ਇਹ ਤਾਂ ਪਹਿਲਾਂ ਵੀ ਮੈਂ ਜਿੰਨੇ ਵੀ ਹਾਲਾਤ ਮੈਂ ਜ਼ਿੰਦਗੀ ਦੇ ਵਿੱਚ ਮਾੜੇ ਵੇਖੇ ਆ, ਉਹਨਾਂ ਹਾਲਾਤਾਂ ਵਿੱਚ ਵੀ ਮੈਂ ਪਰਖਿਆ, ਪਰ ਮਾੜੇ ਸਮੇਂ ਦੇ ਵਿੱਚ ਕੋਈ ਵੀ ਭੈਣ ਭਰਾ ਨਹੀਂ ਬਣਦਾ।
ਕਦੇ ਵੀ ਕਿਸੇ ਦੀ ਆਸ ਨਾ ਰੱਖੋ, ਸਿਰਫ ਉਸ ਪਰਮਾਤਮਾ 'ਤੇ ਆਸ ਰੱਖੋ, ਉਸੇ 'ਤੇ ਡੋਰੀਆਂ ਰੱਖੋ। ਉਹ ਜੇ ਆਪਣੇ ਵੱਲ ਆ ਤਾਂ ਸਭ ਕੁਛ ਹੋ ਸਕਦਾ। ਅਤੇ ਜੇ ਪਰਮਾਤਮਾ ਨੂੰ ਆਪਾਂ ਯਾਦ ਨਾ ਕਰਾਂਗੇ ਜਾਂ ਆਪਾਂ ਬਾਣੀ ਨਾ ਪੜ੍ਹਾਂਗੇ, ਪਰ ਹਾਂ, ਜਦੋਂ ਤਬੀਅਤ ਨਹੀਂ ਠੀਕ ਹੁੰਦੀ ਉਦੋਂ ਬਾਣੀ ਵੀ ਪੜ੍ਹ ਨਹੀਂ ਹੁੰਦੀ, ਪਰ ਫਿਰ ਵੀ ਮਾਲਕ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਉਦੋਂ ਪੋਜੀਸ਼ਨ ਹੀ ਇਹੋ ਜਿਹੀ ਬਣ ਜਾਂਦੀ ਹੁੰਦੀ ਹੈ ਕਿ ਉਦੋਂ ਬਾਣੀ ਨੂੰ ਮਨ ਨਹੀਂ ਕਰਦਾ, ਜਦੋਂ ਭਲਾ ਕੋਈ ਤਕਲੀਫ ਹੋਵੇ ਇਨਸਾਨ ਨੂੰ, ਪਰ ਆਪਣੇ ਬੇਗਾਨਿਆਂ ਦਾ ਜ਼ਰੂਰ ਪਤਾ ਲੱਗ ਜਾਂਦਾ। ਕਰਨਾ ਜੋ ਕਰਨਾ ਤਾਂ ਵਾਹਿਗੁਰੂ ਨੇ ਹੁੰਦਾ, ਉਸ ਅਕਾਲ ਪੁਰਖ ਨੇ ਕਰਨਾ ਹੁੰਦਾ। ਉਸ ਵਾਹਿਗੁਰੂ ਦਾ ਪੱਲਾ ਨਾ ਛੱਡਾਂਗੇ ਤਾਂ ਆਪਾਂ ਮਾੜੇ ਸਮੇਂ ਵਿੱਚੋਂ ਵੀ ਲੰਘ ਜਾਂਦੇ ਹੁੰਦੇ ਹਾਂ। ਅਤੇ ਪਰ ਜਦੋਂ ਉਸ ਵਾਹਿਗੁਰੂ ਦਾ ਆਪਾਂ ਪੱਲਾ ਛੱਡ ਦਿੰਦੇ ਅਤੇ ਆਪਾਂ ਆਪਣਿਆਂ 'ਤੇ ਆਸ ਰੱਖ ਕੇ ਬੈਠ ਜਾਂਦੇ ਹਾਂ, ਤਾਂ ਫਿਰ ਆਪਾਂ ਗੁਰੂ ਤੋਂ ਵੀ ਬੇਮੁਖ ਹੋ ਜਾਂਦੇ ਹਾਂ। ਅਤੇ ਆਪਣੇ ਤਾਂ ਉਸ ਟਾਈਮ ਕੰਮ ਆਉਂਦੇ ਜਦੋਂ ਆਪਣੇ ਹੱਥ ਦੇ ਵਿੱਚ ਸਭ ਕੁਛ ਹੁੰਦਾ, ਆਪਾਂ ਇੱਥੋਂ ਉੱਠ ਕੇ ਇੱਥੇ ਆਏ ਹੁੰਦੇ ਹਾਂ ਅਤੇ ਉਦੋਂ ਤਾਂ ਆਪਣੇ ਆਪਣੇ ਸਾਥ ਦਿੰਦੇ ਆ ਜ਼ਰੂਰ, ਆਪਣੇ ਆਪਣੇ ਕੋਲ ਵੀ ਆਉਂਦੇ ਆ ਅਤੇ ਆਪਾਂ ਨੂੰ ਮਿਲਦੇ ਵਰਤਦੇ ਵੀ ਆ, ਸਭ ਕੁਝ ਕਰਦੇ ਆ। ਪਰ ਜਦੋਂ ਆਪਾਂ ਇੱਥੇ ਹੁੰਦੇ ਹਾਂ, ਇਸ ਲੈਵਲ 'ਤੇ ਹੁੰਦੇ ਹਾਂ, ਉਦੋਂ ਆਪਾਂ ਨੂੰ ਕੋਈ ਨਹੀਂ ਪੁੱਛਦਾ, ਕੋਈ ਵੀ ਆਪਣਾ ਨਹੀਂ ਹੁੰਦਾ ਕੋਈ। ਮੈਂ ਇਹ ਨਹੀਂ ਕਹਿੰਦੀ ਕੋਈ ਨਾਲ ਦਾ ਜੰਮਿਆ ਜ਼ਿਆਦਾ ਹੁੰਦਾ ਜਾਂ ਕੋਈ ਸ਼ਰੀਕਾ ਆਪਦਾ ਹੁੰਦਾ, ਕੋਈ ਨਹੀਂ ਬਣਦਾ। ਬਸ ਆਪਣੇ ਉਸ ਸਮੇਂ ਦੇ ਵਿੱਚ ਉਦੋਂ ਜੋ ਇੱਕ ਸਾ ਇੱਕ ਸਾਥ ਦਿੰਦਾ ਹੁੰਦਾ ਤਾਂ ਸਿਰਫ ਆਪਣਾ ਇੱਕ ਜੀਵਨ ਸਾਥੀ ਦਿੰਦਾ ਹੁੰਦਾ, ਠੀਕ ਹੈ। ਉਸ ਟਾਈਮ ਹੋਰ ਕੋਈ ਸਾਥ ਨਹੀਂ ਦਿੰਦਾ ਹੁੰਦਾ ਮਾੜੇ ਸਮੇਂ ਦੇ ਵਿੱਚ। ਉਦੋਂ ਜਦੋਂ ਵੀ ਕੋਈ ਔਰਤ 'ਤੇ ਕੋਈ ਤਕਲੀਫ ਬਣਦੀ ਆ ਤਾਂ ਉਸਦਾ ਉਸਦਾ ਉਸ ਨੂੰ ਉਸਦਾ ਜੀਵਨ ਸਾਥੀ ਹੀ ਸਾਥ ਦਿੰਦਾ। ਅਗਰ ਜੇ ਉਹਨਾਂ ਦੇ ਜੀਵਨ ਸਾਥੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਔਰਤ ਜ਼ਰੂਰ ਆਪਣੇ ਪਤੀ ਦਾ ਸਾਥ ਦਿੰਦੀ ਹੈ। ਇਹ ਇੱਕ ਦੋਨੋਂ ਜਣਾਂ ਦਾ ਰਿਸ਼ਤਾ ਹੁੰਦਾ, ਹੋਰ ਕੋਈ ਨਹੀਂ ਕੁਛ ਦਾ ਬਣਦਾ। ਅਤੇ ਪਰ ਜਦੋਂ ਉਹ ਵੀ ਟਾਈਮ ਤੋਂ ਪਹਿਲਾਂ ਹੀ ਦੁਨੀਆ ਨੂੰ ਫਤਿਹ ਬੁਲਾ ਜਾਣ ਅਤੇ ਇਨਸਾਨ ਜ਼ਿੰਦਗੀ 'ਚ ਇਕੱਲਾ ਪੈ ਜਾਂਦਾ ਅਤੇ ਉਸ ਨੂੰ ਫਿਰ ਬਹੁਤ ਕੁਛ ਯਾਦ ਆਉਂਦਾ ਹੈ, ਅਤੇ ਪਰ ਕੁਛ ਕਰ ਨਹੀਂ ਸਕਦਾ ਹੁੰਦਾ। ਇੱਕ ਬਸ ਉਸ ਪਰਮਾਤਮਾ 'ਤੇ ਡੋਰੀਆਂ ਰੱਖਣੀਆਂ ਪੈਂਦੀਆਂ। ਜੋ ਕਰਦਾ ਉਹ ਵਾਹਿਗੁਰੂ ਅਕਾਲ ਪੁਰਖ ਕਰਦਾ, ਚੰਗਾ ਵੀ ਉਹ ਕਰਦਾ, ਮਾੜਾ ਵੀ ਉਹ ਕਰਦਾ। ਸ਼ਾਇਦ ਉਹਨੂੰ ਪਤਾ ਨਹੀਂ ਕਿੰਨਾ ਕੁ ਚੰਗਾ ਲੱਗਦਾ ਹੁੰਦਾ ਜਿਹਨਾਂ ਨੂੰ ਟਾਈਮ ਤੋਂ ਪਹਿਲਾਂ ਲੈ ਜਾਂਦਾ। ਪਰ ਚਲੋ, ਆਪਾਂ ਜ਼ਿਆਦਾ ਗੱਲਾਂ ਤਾਂ ਨਹੀਂ ਕਰ, ਥੋੜ੍ਹੀ ਜਿਹੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋਈ ਪਈ ਹੈ, ਇਸ ਲਈ ਮੈਨੂੰ ਵੀਡੀਓ ਬਣਾਉਣੀ ਪਈ। ਮੈਨੂੰ ਮਨ ਬਹੁਤ ਭਾਵੁਕ ਹੋਇਆ ਪਿਆ ਸੀ ਅੱਜ। ਸਵੇਰ ਦਾ ਉੱਠ ਨਹੀਂ ਹੋਇਆ, ਕੁਛ ਨਹੀਂ ਹੋਇਆ। ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਮਾਲਕ ਤੰਦਰੁਸਤੀ ਬਖਸ਼ੇ, ਹਰੇਕ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਕਿਸੇ ਪਿੱਛੇ ਆਪਣਾ ਬਖਸ਼ੇ। ਪਰ ਤਬੀਅਤ ਫਿਲਹਾਲ ਬਹੁਤ ਖਰਾਬ ਹੈ। ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਮਹਾਰਾਜ ਤੰਦਰੁਸਤੀ ਬਖਸ਼ੇ। ਖਾਲਸਾ ਜੀ, ਮੈਂ ਇੰਨੀਆਂ ਗੱਲਾਂ ਕਰਦੀ ਹੋਈ ਤੁਹਾਡੇ ਤੋਂ ਆਗਿਆ ਮੰਗਦੀ ਹਾਂ। ਫਤਿਹ ਜੀ ਸਾਹਿਬ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।